ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਬੇਨਤੀ ਕਰਦਾ ਜੀ ਤੇ ਵੀ ਸਭ ਤੋਂ ਪਹਿਲਾਂ ਦਾਸ ਫਤਿਹ ਦੇ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਸ ਤਰ੍ਹਾਂ ਆਪਣਾ ਪ੍ਰੋਜੈਕਟ ਜੀ ਆਪਾਂ ਚੱਲ ਰਹੇ ਹਾਂ ਤੇ ਤੁਸੀਂ ਬਹੁਤ ਸਹਿਯੋਗ ਦੇ ਰਹੇ ਹੋ। ਵੀ ਸਹਿਯੋਗ ਦਾ ਮਤਲਬ ਜੀ ਸਾਡੇ ਤਾਂ ਆਪਦਾ ਕੰਮ ਨੀਗਾ, ਬਾਬਾ ਜੀ ਦਾ ਕੰਮ ਆ, ਤੇ ਆਪਾਂ ਵੀ ਬਾਬਾ ਜੀ ਦੇ ਵੱਧ ਤੋਂ ਵੱਧ ਇਤਿਹਾਸ ਦੱਸੋ ਤਾਂ ਕਿ ਸੱਚ ਤੇ ਝੂਠ ਦਾ ਨਿਰਣਾ ਹੋਵੇ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸੰਤਾਂ ਦੀ ਨਿੰਦਿਆ ਬਹੁਤ ਹੋ ਰਹੀ ਆ, ਪਰ ਸਾਨੂੰ ਦੁੱਖ ਇਹ ਹੁੰਦਾ ਵੀ ਜਿਵੇਂ ਉਸ ਲੜੀ ਦੇ ਵਿੱਚ ਆਪਣੇ ਬਾਬਾ ਜੀ ਨੂੰ ਵੀ ਪਰੋਇਆ ਜਾਵੇ, ਉਹ ਸੀ ਸਾਨੂੰ ਬਹੁਤ ਤਕਲੀਫ ਹੁੰਦੀ ਹੈ। ਉਹ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਉਹ ਚੀਜ਼ ਸਾਖੀ ਦੇਖੋ, ਅਸੀਂ ਜਿੰਨੀਆਂ ਸਾਖੀਆਂ ਆਉਣਗੀਆਂ ਤਕਰੀਬਨ ਦਾਸ ਦੀਆਂ 500 ਦੇ ਕਰੀਬ ਸਾਖੀਆਂ, 100 ਸਾਖੀਆਂ ਦੀ ਦਾਸ ਨੇ ਕਿਤਾਬ ਵੀ ਲਿਖੀ ਹੋਈ ਆ ਤੇ ਹੁਣ ਨਵੀਆਂ ਸਾਖੀਆਂ ਬਹੁਤ ਆ ਰਹੀਆਂ ਵੀ ਅਗਲੇ ਤਕਰੀਬਨ 3 ਕੁ ਸਾਲ ਦੇ ਵਿੱਚ ਤੇ ਵੀ ਆਪਾਂ ਇੱਕ ਇੱਕ ਦਿਨ ਜੇ ਛੱਡ ਕੇ ਵੀ ਪਾਈਏ ਤਾਂ ਵੀ 500 ਸਾਖੀ ਆਪਾਂ ਬਾਬਾ ਈਸ਼ਰ ਸਿੰਘ ਮਹਾਰਾਜ ਦੀਆਂ ਵੀ ਆ ਜਾਣਗੀਆਂ। ਜਿਹੜੀ ਅੱਜ ਦੀ ਸਾਖੀ ਹੈ ਜੀ, ਇਹ ਅੱਜ ਦੀ ਸਾਖੀ ਹੈ ਜੀ ਆਪਣਾ ਵੀ ਮੈਂ ਬਾਬਾ ਜੀ ਦੇ ਪ੍ਰਮੁੱਖ ਸੰਗੀ ਤੇ ਜੀ ਦਾਸ ਦੇ ਪਿਤਾ ਜੀ ਨੇ ਕਿਤਾਬਾਂ 'ਚ ਵੀ ਉਹਨਾਂ ਦਾ ਨਾਮ ਲਿਖਿਆ ਹੋਇਆ ਜੀ, Mister R.S. Kang, who served as a deputy commissioner in Punjab, in Ludhiana and Sangrur later on as well, so Patiala later as well, early 1950s. The record indicates that he served as a Sangrur deputy commissioner as well. ਤੇ ਹੁਣ ਜਿਹੜੀ ਸਾਖੀ ਇਸ ਤਰ੍ਹਾਂ ਦੀ ਹੈ ਜੀ ਵੀ ਸਾਖੀ ਕਿਸ ਤਰ੍ਹਾਂ, ਵੀ ਸਾਖੀ ਇਸ ਤਰ੍ਹਾਂ ਜੀ ਵੀ ਬਾਬਾ ਜੀ ਨੇ ਵੀ ਉਹਨਾਂ ਦੀ ਲੜਕੀ ਜਿਹੜੀ ਸੀ ਵੀ ਇੱਕ ਗੁੰਗੀ ਲੜਕੀ ਸੀ, ਬੋਲ ਨਹੀਂ ਸੀ ਸਕਦੀ, ਤੇ ਬਾਬਾ ਜੀ ਨੇ ਕਿਸ ਵਿਧੀ ਨਾਲ ਬੋਲਣ ਲਾਈ, ਇਹ ਬਹੁਤ ਆਪਾਂ ਨੂੰ ਨੋਟਡ ਪੁਆਇੰਟ ਆ ਵੀ ਕਿਸ ਵਿਧੀ ਨਾਲ ਬੋਲਣ ਲਾਈ। ਆਪਾਂ ਇਹ ਦੇਖਣਾ ਜੀ ਆਪਾਂ ਵੀ ਬਾਬਾ ਜੀ ਨੇ ਵੀ ਕਿਹੜੀ ਵਿਧੀ ਨਾਲ ਬੋਲਣ ਲਾਈ, ਵੀ ਆਪਾਂ ਵੀ ਉਹ ਚੀਜ਼ ਆਪਾਂ ਨੂੰ ਵੀ ਸੋਚਣੀ ਚਾਹੀਦੀ ਹੈ। ਜਿਹੜੀ ਸਾਖੀ ਨਾ ਜੀ, ਇਹਦੇ ਆਰ ਐਸ ਕੰਗ ਆ ਜੀ, ਤੇ ਇਹ ਸਰਦਾਰ ਸੁਰਜੀਤ ਸਿੰਘ ਮਜੀਠੀਆ ਦੇ ਤੇ ਵੀ ਸਰਦਾਰ ਸੁਰਜੀਤ ਸਿੰਘ ਭਾਰਤ ਦੇ ਰੱਖਿਆ ਮੰਤਰੀ ਤੇ ਉਹਨਾਂ ਦੇ ਜਿਹੜਾ ਸੀਗੇ ਆਪਣਾ ਸਾਢੂ ਸਾਹਿਬ, ਤੇ ਵੀ ਸਾਢੂ ਸਾਹਿਬ ਸਰਦਾਰ ਬੂਟਾ ਸਿੰਘ ਫਰੋਮ ਦੇਵੀਆ ਕੋਟਕਪੂਰੇ ਦੇ ਸੀ ਨਾ, ਤੇ ਉਹਨਾਂ ਦਾ ਦੂਜਾ ਲੜਕਾ ਤੇ ਵੀ ਉੱਥੇ ਵੀ ਉਹਨਾਂ ਦੇ ਵੀ ਲੜਕਾ ਵਿਆਹਿਆ ਹੋਇਆ ਸੀ ਜੀ ਉਹਨਾਂ ਦੀ ਲੜਕੀ ਨਾਲ, ਤੇ ਉਹਨਾਂ ਦੇ ਕੁੜਮ ਸੀ। ਤੇ ਬੂਟਾ ਸਿੰਘ ਦੇ ਵੀ ਆਪਣਾ ਤੇ ਬੂਟਾ ਸਿੰਘ ਸਰਦਾਰ ਮਜੀਠੀਆ ਆਪਸ ਵਿੱਚ ਕੁੜਮ ਸੀ। ਇਹ ਆਰ ਐਸ ਕੰਗ ਸਰਦਾਰ ਬੂਟਾ ਸਿੰਘ ਦੇ ਜਵਾਈ ਸੀ, ਭਣੋਈਏ ਸੀ ਸੱਚ, ਭਣੋਈਏ ਜੀ। ਤੇ ਵੀ ਉਹਨਾਂ ਦੇ ਵੀ ਭੈਣ ਉਹਨਾਂ ਦੇ ਇਹਨਾਂ ਦੇ ਘਰੇ ਸੀਗੀ। ਹਾਂਜੀ, ਭੈਣ ਸੀ ਇਹਨਾਂ ਦੇ ਘਰੇ। ਇਹ ਸਾਖੀ ਜੀ ਅੱਜ ਜਿਵੇਂ ਆਪਾਂ ਗੁਰਬਾਣੀ 'ਚ ਉਹਦਾ ਭਗਤਾਂ ਕਾ ਬੋਲਿਆ ਪਰਵਾਣ ਦਰਗਹਿ ਪਵੇ ਥਾਇ, ਭਗਤਾਂ ਕਾ ਬੋਲਿਆ ਪਰਵਾਣ ਦਰਗਹਿ ਪਵੇ ਥਾਇ, ਭਗਤਾ ਤੇਰੀ ਟੇਕ ਅਤੇ ਸਚ ਨਾਇ। 521 ਅੰਗ 'ਚ ਭਗਤਾਂ ਦਾ ਜਿਹੜਾ ਕੋਈ ਕਹਿਤਾ, ਭਗਤਾਂ ਦਾ ਬੋਲਿਆ ਪ੍ਰਵਾਨ, ਦਰਗਹਿ ਪਵੇ ਥਾਇ।
ਭਗਤਾਂ ਤੇਰੀ ਟੇਕ ਰਤੇ ਸੱਚ ਨਾਹੀ। ਤੇ ਇਹ ਆਉਂਦਾ ਤੇ ਭਗਤਾਂ ਨੂੰ ਵਡਿਆਈ ਦਿੱਤੀ ਗੁਰੂ ਸਾਹਿਬ ਨੇ। ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕੀਤੀ ਆ। ਤੇ ਆਪਾਂ ਵੀ ਕਿੰਨਾ ਆਪਾਂ ਬੋਲਦੇ ਆ ਜੀ, ਹਨਾ। ਤੇ ਆਪਾਂ ਵੀ ਸੰਤਾਂ ਦੇ ਵਿੱਚ ਕਾਹਨੂੰ ਕਿਤੇ ਵੀ ਇਹ ਚੀਜ਼ ਨਹੀਂ ਚਾਹੀਦੀ। ਹਾਂ, ਵੀ ਇਹ ਚੀਜ਼ ਨਹੀਂ ਚਾਹੀਦੀ, ਆਪਾਂ ਨਿੰਦਿਆ ਨਹੀਂ ਕਰਨੀ ਚਾਹੀਦੀ। ਨਿੰਦਿਆ ਨਾ ਕਰੋ, ਸੱਚਾਈ ਨੂੰ ਸਾਹਮਣੇ ਲੁਕੋ ਨਾ, ਸੱਚਾਈ ਸਾਹਮਣੇ ਲਿਆਓ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਗੁਰੂ ਸਾਹਿਬ ਨੇ ਫਰਮਾਇਆ ਜੀ 1253 ਵਿੱਚ, ਜੇ ਤੁਸੀਂ ਮੇਰਾ ਜੀਵਨ ਦੇਖਣਾ, ਮੇਰੇ ਦਾਸਾਂ ਦਾ ਜੀਵਨ ਦੇਖੋ। ਵੀ ਜਿਹਨਾਂ ਵੀ ਸਾਸ ਰਸ ਵਿਸਰੇ ਹਰ ਨਾਮ ਮੰਤ ਧੰਨ ਸੇ ਨਾਨਕਾ ਪੂਰਨ ਸੇਈ ਸੰਤ। ਪੂਰਨ ਸੰਤ ਉਹ ਹੁੰਦੇ ਆ ਜਿਹਨਾਂ ਸਾਸ ਰਸ ਨਹੀਂ ਵਿਸਰਦਾ। ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆਂ, ਮਨ ਕੀ ਕਟੀਏ ਮੈਲ ਸਾਧ ਸੰਗ ਬੁੱਠਿਆਂ। 520 ਅੰਗ ਚ ਆਉਂਦਾ ਨਾ ਵੀ ਤੇਰੇ ਭਗਤਾਂ ਨੂੰ ਡਿੱਠਿਆਂ ਨੂੰ ਵੀ ਜਦ ਦੇਖਾਂਗੇ ਵੀ ਉਹ ਸਾਹਿਬ ਚਿੱਤ ਆ ਜਾਂਦਾ ਜੀ, ਹੈਂ। ਤੇ ਗੁਰੂ ਸਾਹਿਬ ਨੇ ਹੋਰ ਫਰਮਾਇਆ ਜੀ, ਸੰਤ ਸਹਾਈ ਜੀ ਕੇ ਭਵਜਲ ਤਰਨਹਾਰ ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ 929 ਅੰਗ ਚ ਆਉਂਦਾ। ਵੀ ਜਿਹੜੀ ਅੱਜ ਹੀ ਸਾਖੀ ਹੈ ਜੀ, ਆਪਾਂ ਸਾਖੀ ਸ਼ੁਰੂ ਕਰੀਏ ਹੁਣ। ਵੀ ਸਾਖੀ ਦਾ ਜੀ ਸਾਰਾਂਸ਼ ਇਹ ਆ ਵੀ ਆਪਣਾ ਬਾਬਾ ਜੀ ਨੇ ਜਿਨ੍ਹਾਂ ਨੂੰ ਵੀ ਜੋੜਿਆ, ਜਿਨ੍ਹਾਂ ਨੂੰ ਵੀ ਜੋੜਿਆ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ, ਆਪਣੇ ਨਹੀਂ। ਬਾਬਾ ਜੀ ਦੇ ਬਚਨ ਅੱਜ ਵੀ ਟੇਪ ਰਿਕਾਰਡ ਕੀਤੇ ਹੋਏ ਜੇ ਸੁਣੋ ਜੇ ਵੀ ਬਾਬਾ ਜੀ ਬਚਨ ਕਰਦੇ ਆ ਵੀ ਸੰਗਤ ਉਹਨਾਂ ਦੀ ਕਰਨੀ ਆ ਜਿਹੜੇ ਗੁਰੂ ਨਾਲ ਜੋੜਨ। ਜਿਹੜੇ ਗੁਰੂ ਨਾਲ ਤੋੜ ਕੇ ਆਪਦੇ ਨਾਲ ਜੋੜਨ, ਉਹਨਾਂ ਦੀ ਸੰਗਤ ਕੀਤੀ ਘਾਟਾ ਹੀ ਘਾਟਾ। ਅੱਜ ਕੱਲ੍ਹ ਕੀ ਮਹਾਂਪੁਰਸ਼ਾਂ ਦਾ ਕੀ ਹੈ ਜੀ, ਆਪਣੇ ਸਾਰੇ ਪੰਜਾਬ ਦੇ ਮਹਾਂਪੁਰਸ਼ਾਂ ਦੀ ਮੈਂ ਗੱਲ ਕਰਦਾ, ਕੀ ਆ ਉਹਨਾਂ ਦਾ ਹੈਗਾ ਵੀ ਉਹਨਾਂ ਮੱਥੇ ਟੇਕੋ। ਉਹਨਾਂ ਦੀ ਮੈਂ ਇਸ ਗੱਲੋਂ ਬਹੁਤ ਹੈਰਾਨ ਆ, ਜਦੋਂ ਉਹਨਾਂ ਆਪਾਂ ਗੋਡੇ ਲਾ ਕੇ ਉਹਨਾਂ ਮਹਾਂਪੁਰਸ਼ਾਂ ਨੂੰ, ਕਿਸੇ ਮਹਾਂਪੁਰਸ਼ ਨੂੰ ਮੱਥਾ ਟੇਕਦੇ ਆ, ਮਹਾਂਪੁਰਸ਼ ਨੂੰ ਖੁਦ ਪਤਾ ਹੁੰਦਾ ਵੀ ਸਾਡੇ ਵਿੱਚ ਕੁਛ ਨਹੀਂ, ਪਰ ਉਹ ਵੀ ਰੋਕਦੇ ਨਹੀਂ। ਜੇ ਮਹਾਂਪੁਰਸ਼ ਰੋਕਣ ਵੀ ਤੁਸੀਂ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕੋ, ਵੀ ਉਹ ਵੀ ਜਾਂ ਵੀ ਬਾਬਾ ਮਹਾਂਪੁਰਸ਼ ਜਿਹੜੇ ਰੱਬ ਦੇ ਭਗਤ ਆ, ਬਾਬਾ ਭਰੋਸਾ ਮਹਾਂਪੁਰਸ਼ ਆ, ਜਿਹਨਾਂ 84 ਜਾਂ ਜਿਹਨਾਂ ਜ਼ਿਕਰ ਕੀਤਾ, ਜਾਂ ਉਹਨਾਂ ਟੇਕੋ। ਜੇ ਤੁਸੀਂ ਆਪ ਹੀ ਟਿਕਾਉਣੇ ਮੱਥਾ ਤੇ ਫਿਰ ਉਹ ਤਾਂ ਫਿਰ ਵੀ ਇਹ ਤਾਂ ਵੀ ਬਹੁਤ ਵੀ ਮਾੜੀ ਗੱਲ ਹੈ ਜੀ। ਮਹਾਂਪੁਰਸ਼ ਕੌਣ ਹੁੰਦੇ ਆ? ਜਿਨ੍ਹਾਂ ਸਾਸ ਗ੍ਰਾਸ ਨਾ ਬਿਸਰੇ ਹਰ ਨਾਮ ਮੰਤ, ਧੰਨ ਸੇਈ ਸੇਈ ਨਾਨਕਾ ਪੂਰਨ ਸੇਈ ਸੰਤ, 319 ਅੰਗ ਚ ਆਉਂਦਾ। ਉਹ ਮਹਾਂਪੁਰਸ਼ ਹੁੰਦੇ ਆ। ਤੇ ਦੂਜੇ ਨੂੰ ਦੇਖਣਾ ਨਹੀਂ ਚਾਹੀਦਾ, ਇੱਕ ਇੱਕ ਨੂੰ ਇੱਕ ਵੱਲ ਧਿਆਨ ਰੱਖੋ। ਅੱਖੀਂ ਵੇਖ ਕਸਾਈਆਂ, ਅੱਖੀਂ ਵੇਖ ਕਸਾਈਆਂ ਹਰ ਹਰ ਨਾਮ ਪਖੰਨ, ਜੇਕਰ ਦੂਜਾ ਦੇਖਦੇ ਜਨ ਨਾਨਕ ਕੱਢ ਦੇ ਚੰਨ। ਜੇ ਦੂਜੇ ਦੇਖਦੇ ਅੱਖਾਂ ਵੀ ਕੱਢ ਦਿਓ ਜੀ। 1318 ਅੰਗ ਚ ਆਉਂਦਾ ਜੀ, ਹਨਾ। ਤੇ ਵੀ ਇਹ ਤੇ ਇਹ ਮਹਾਂਪੁਰਸ਼ਾਂ ਦੀ ਜੇ ਆਪਾਂ ਨੂੰ ਮਹਾਂਪੁਰਸ਼ ਬਾਬਾ ਜੀ ਦੇ ਬਚਨ ਹਮੇਸ਼ਾ ਹੀ ਬਾਬਾ ਜੀ ਦੇ ਬਚਨ। ਸਾਡੇ ਮਾਤਾ ਜੀ, ਮੇਰੀ ਮਾਤਾ ਜੀ, ਸਤਿਕਾਰਯੋਗ ਮੇਰੇ ਮਾਤਾ ਜੀ, ਉਹ ਵੀ ਆਪਣਾ ਗੁਰੂ ਹਰਗੋਬਿੰਦ ਖਾਲਸਾ ਕਾਲਜ, ਖਾਲਸਾ ਗਰਲਜ਼ ਕਾਲਜ ਵੀ ਆਪਣਾ ਸਿੱਧਵਾਂ ਖੁਰਦ ਤੋਂ ਉਹਨਾਂ ਨੇ ਵੀ ਆਪਣਾ 1945, 46 ਉਹਨਾਂ ਨੇ ਗ੍ਰੈਜੂਏਸ਼ਨ ਕਰ ਲਈ ਸੀ, ਗ੍ਰੈਜੂਏਸ਼ਨ ਕਰ ਲਈ ਸੀ। ਮੇਰੀ ਮਾਤਾ ਜੀ ਪੜ੍ਹੇ ਲਿਖੇ ਸੀ, ਇੰਗਲਿਸ਼ ਬਹੁਤ ਫਲੂਐਂਟਲੀ ਬੋਲਦੇ ਸੀ ਤੇ ਵੀ ਸਾਰਾ। ਤੇ ਕਈ ਵਾਰ ਬੱਚੇ ਮੇਰੇ ਕਰਦੇ ਸੀ, ਇਹਨਾਂ ਦੇ ਕੋਈ ਸਪੈਲਿੰਗ ਦੀ ਮਿਸਟੇਕ ਪੈ ਜਾਣੀ ਉਹਨਾਂ ਨੂੰ, ਤੇ ਸਪੈਲਿੰਗ ਮਿਸਟੇਕ ਵੀ ਸਪੈਲਿੰਗ ਕੀ ਹੈ ਡੈਡੀ, ਸਪੈਲਿੰਗ ਕੀ ਹੈ? ਮੈਂ ਕਹਿਣਾ, ਮੈਂ ਕਿਹਾ ਵੀ ਤੁਸੀਂ ਨਾ ਵੀ ਸਪੈਲਿੰਗ ਬੀਜੀ ਨੂੰ ਪੁੱਛੋ, ਬੀਜੀ ਨੂੰ ਪੁੱਛੋ। ਤੇ ਉਹਨਾਂ ਨੇ ਸਾਰਾ ਆਪਣੇ ਵੀ ਸਾਰੇ ਸਪੈਲਿੰਗ ਦੱਸਦੇ ਨੇ। ਜਿਵੇਂ ਕਈ ਸਪੈਲਿੰਗ ਬਹੁਤ ਔਖੇ ਹੁੰਦੇ, 12th, ਜੇ 12th ਦੇ ਸਪੈਲਿੰਗ ਆਮ ਤੌਰ ਤੇ ਕਿਸੇ ਨੂੰ ਪਤਾ ਨਹੀਂ ਲੱਗਦਾ, ਤੇ TWELV ਕਹਿੰਦੇ ਆ, ਇਹ ਨਹੀਂ ਹੁੰਦਾ, TWELFTH, ਉਹਨਾਂ ਨੇ ਸਹੀ ਦੱਸਿਆ ਸਪੈਲਿੰਗ। ਟਿਊਸ਼ਨ, ਟਿਊਸ਼ਨ TUTION ਕਹਿੰਦੇ, ਨਹੀਂ ਇਹ ਨਹੀਂ ਹੁੰਦਾ, TUITION tuition. ਤੇ ਬੀਜੀ ਨੇ ਸਾਰੇ ਦੱਸਣ ਤੇ ਸਪੈਲਿੰਗ। ਤੇ ਸੁਪਰਡੈਂਟ, ਸੁਪਰਿੰਟੈਂਡੈਂਟ, ਸੁਪਰਇੰਟੈਂਡੈਂਟ, ਤੇ ਉਹ ਸਰ ਦੱਸਿਆ ਤੇ ਵੀ ਉਹਨਾਂ ਸਾਰੇ ਸਪੈਲਿੰਗ ਦੱਸੇ। ਮੇਰਾ ਮਾਤਾ ਕਹਿੰਦਾ ਸੀ ਪੜ੍ਹੇ ਲਿਖੇ ਸੀ, ਪਰ ਉਹ ਪੜ੍ਹੇ ਲਿਖੇ ਦਾ ਵੀ ਕਹਿੰਦੇ ਉਹ ਕਹਿੰਦੇ ਵੀ ਮੈਂ ਵੀ ਸੰਤਾਂ ਨੂੰ ਮੱਥਾ ਨਹੀਂ ਟੇਕਣਾ, ਮੇਰੀ ਮਾਤਾ ਕਹਿੰਦੀ। ਮੇਰੇ ਫਾਦਰ ਸਾਹਿਬ ਸੀ ਜਿਹੜੇ, ਤੇ ਉਹ ਸਮਰਪਿਤ ਸੀ, ਹੋਲੀ ਸਮਰਪਿਤ ਸੀ Dhan Dhan Baba Isher Singh Ji ਮਹਾਰਾਜ ਨੂੰ ਹੋਲੀ ਸਮਰਪਿਤ ਸੀ। ਉਹਨਾਂ ਦੇ ਸਭ ਕੁਝ ਬਾਬਾ ਜੀ ਸੀ, ਬਾਬਾ ਜੀ ਤੋਂ ਬਗੈਰ ਉਹਨਾਂ ਕਿਸੇ ਨੂੰ ਵੀ ਤੱਕਿਆ ਨਹੀਂ, ਵੀ ਧੰਨੇ ਭਗਤਾਂ ਵਾਂਗੂ ਨਾ ਜੀ ਉਹਨਾਂ ਨੇ ਕਿਸੇ ਨੂੰ ਤੱਕਿਆ, ਇੱਕ ਦੀ ਸ਼ਰਧਾ ਰੱਖੀ ਉਹ ਉਸੇ ਕੀਤੀ ਆਪਣੇ ਵੀ ਸੰਤੋ ਸਾਗਰ ਪਾਰ ਤਰੀਏ, ਜੋ ਜੋ ਬਚਨ ਕਮਾਵੇ ਸੰਤ ਕਾ ਸੋ ਗੁਰ ਪ੍ਰਸਾਦੀ ਤਰੀਏ। 747 ਵਿੱਚ ਉਹਨੇ ਬਚਨ ਕਮਾਇਆ। ਫਿਰ ਬਾਬਾ ਜੀ ਕੋਲ ਬਾਬਾ ਜੀ ਨੇ ਇਹੀ ਬਚਨ ਕੀਤੇ ਬਈ ਸੰਗਤ ਮਾ ਗੁਰੂ ਗੁਰੂ ਗ੍ਰੰਥ ਸਾਹਿਬ ਆ ਸੰਗਤ। ਮੇਰੀ ਮਾਤਾ ਜੀ ਨੂੰ ਬਾਬਾ ਜੀ ਨੇ ਸੱਦਿਆ, ਸੱਦਿਆ ਤੇ ਮੇਰੇ ਪਿਤਾ ਜੀ ਕਹਿੰਦੇ ਲੈ ਕੇ ਆਏ ਬੀਬਾ ਨੂੰ, ਲੈ ਕੇ ਆਏ। ਫਿਰ ਬਾਬਾ ਜੀ ਨੇ ਬਚਨ ਕੀਤੇ, ਬੀਬਾ ਗੁਰੂ ਗੁਰੂ ਗ੍ਰੰਥ ਸਾਹਿਬ ਆ, ਪਰ ਨਾਲ ਸੰਗਤ ਮਹਾਂਪੁਰਸ਼ਾਂ ਦੀ ਦੱਸਿਆ। ਮਹਾਂਪੁਰਸ਼ ਕਿਹੜੇ? ਜਿਹੜੇ ਮਹਾਂਪੁਰਸ਼ ਗ੍ਰੰਥ ਨੂੰ ਵੀ ਆਪਣਾ ਜਿਸ ਤਰ੍ਹਾਂ ਬੱਚਾ ਪੜ੍ਹਾਈ 'ਚ ਪਹਿਲੀ ਕਲਾਸ 'ਚ ਦਾਖਲ ਹੁੰਦਾ, ਉਹ MA ਦੀ ਪੜ੍ਹਾਈ ਨਹੀਂ ਕਰ ਸਕਦਾ ਬੱਚਾ, ਫਿਰ ਉਹਨੂੰ ਸਟੇਜ ਵਿੱਚੋਂ ਪਾਸ ਕਰਨਾ ਪੈਂਦਾ। ਇਸ ਤਰ੍ਹਾਂ ਪਹਿਲੀ ਕਲਾਸ 'ਚ, 10ਵੀਂ ਕਲਾਸ 'ਚ, BA class, MA class, ਤੇ ਉਹ ਕਹਿੰਦੇ ਬਾਬਾ ਜੀ ਵਿੱਚ ਕੀਤੇ ਵੀ ਇਸ ਤਰ੍ਹਾਂ ਮਹਾਂਪੁਰਸ਼ ਜਿਹੜੇ ਤੁਹਾਨੂੰ ਵੀ ਵਾਅਦਾ ਕਰਦੇ ਆ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਾਵਾਂਗੇ, ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਾਵਾਂਗੇ, ਉਹ ਮਹਾਂਪੁਰਸ਼ਾਂ ਦੀ ਸੰਗਤ, ਉਹ ਵੀ ਮਹਾਂਪੁਰਸ਼ਾਂ ਦੇ ਹੁੰਦੇ, ਪਰ ਵੀ ਸਤਿਕਾਰ ਮਹਾਂਪੁਰਸ਼ਾਂ ਦੇ, ਜਿਹੜਾ ਤੁਸੀਂ ਸਤਿਕਾਰ ਕਰੋਗੇ, ਸਾਧੂ ਕਹਿ ਲਓਗੇ, ਸੰਤ ਕਹਿ ਲਓਗੇ, ਮਹਾਂਪੁਰਸ਼ ਨੂੰ, ਇਹੋ ਜਿਹੇ ਸੰਤ ਨੂੰ ਜਿਹੜਾ ਕਿ ਤੁਹਾਨੂੰ ਵੀ ਹਿੱਕ ਥੱਪ ਕੇ ਦਰਸ਼ਨ ਕਰਾਵੇ। ਹੁਣ ਸਾਧੂ ਕਹਿ ਲਓ, ਸੰਤ ਕਹਿ ਲਓ, ਜਿਹੜਾ ਵੀ ਕੁਛ ਕਹੋਗੇ, ਫਲ ਲੱਗਣਾ ਤੁਹਾਡੀ ਭਾਵਨਾ ਨੂੰ। ਇਹ ਬਹੁਤ ਡੂੰਘੇ ਬਚਨ ਹੈ, ਫਲ ਲੱਗਣਾ ਤੁਹਾਡੀ ਭਾਵਨਾ ਨੂੰ।
ਇਹ ਆਰ ਐਸ ਕੰਗ ਹੁਣੀ ਦੀ ਸਾਖੀ। ਫਿਰ ਇਹਨੇ ਆਰ ਐਸ ਕੰਗ ਹੁਣੀ ਨੇ ਬਾਬਾ ਜੀ ਕੋਲ ਬੇਨਤੀ ਕੀਤੀ ਜੀ ਉਹਨਾਂ ਦੀ ਇਹ ਵੀ ਇਹ ਜਿਹੜੀ ਸਾਖੀ ਹੈ ਜੀ, ਤੇ ਮੈਨੂੰ ਵੀ ਪਤਾ, ਮੇਰੇ ਪਿਤਾ ਜੀ ਨੂੰ ਪਤਾ ਸੀਗਾ ਜੀ, ਉਹਨਾਂ ਨੇ ਲਿਖੀ ਵੀ ਕਿਤਾਬ 'ਚ ਵੀ ਲਿਖੀ ਹੋਈ ਆ, ਤੇ ਵੀ ਮੈਨੂੰ ਫਿਰ ਥੋੜ੍ਹਾ ਵਿਸਰ ਗਈ ਸੀ ਸਾਖੀ ਜੀ। ਮੇਰੇ ਪਿਤਾ ਜੀ ਦੀ ਕਿਤਾਬ ਪ੍ਰਗਟ ਗੁਰਾਂ ਕੀ ਦੇਹ ਦੇ ਵਿੱਚ ਨਾ ਉਹਨਾਂ ਨਾਂ ਵੀ ਲਿਖਿਆ ਜੀ, ਆਰ ਐਸ ਕੰਗ ਦਾ ਲਿਖਿਆ ਹੋਇਆ ਜੀ ਸਾਰਾ, ਵੀ ਉਹਨਾਂ ਉਹ ਜਾਣਦੇ ਵੀ ਸੀ ਚੰਗੀ ਤਰ੍ਹਾਂ ਮੇਰੇ ਪਿਤਾ ਜੀ ਉਹਨੇ। ਤੇ ਅੱਜ ਤੋਂ 30 ਸਾਲ ਪਹਿਲਾਂ ਦੀ ਕਿਤਾਬਾਂ ਲਿਖੀਆਂ ਹੋਈਆਂ ਮੇਰੇ ਪਿਤਾ ਜੀ ਉਹਨਾਂ ਦੀ। ਤੇ ਇਹ ਸਾਖੀ ਜੀ ਫਿਰ ਮੈਂ ਡਿਸਕਸ ਕੀਤੀ Sardar Maheshinder Singh Grewal, former cabinet minister of Punjab, ਉਹਨਾਂ ਨੇ ਡਿਸਕਸ ਕੀਤੀ, ਉਹਨਾਂ ਨੇ ਕਨਫਰਮ ਕੀਤੀ, ਕਹਿੰਦੇ ਹਾਂ ਵੀ ਅਸੀਂ ਵੀ ਇਹ ਸਾਨੂੰ ਸਾਖੀ ਦਾ ਪਤਾ ਵਾ ਸਰ। ਉਹਨਾਂ ਦਾ ਨੰਬਰ ਹੈਗਾ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ 9915898100, ਉੱਥੇ ਤੁਸੀਂ ਰੀਕਨਫਰਮ ਕਰ ਸਕਦੇ ਹੋ। ਤੇ ਡਾਕਟਰ ਗਰੇਵਾਲ ਸਾਹਿਬ ਜੋ ਵੀ ਬਹੁਤ ਹੀ ਵਧੀਆ, ਜਿਨ੍ਹਾਂ ਨੂੰ ਬਾਬਾ ਜੀ ਵੀ ਸੰਤ ਦੀ ਉਪਾਧੀ ਦਿੰਦੇ ਸੀ, ਸੰਤ ਕਹਿ ਕੇ ਬੁਲਾਉਂਦੇ ਸੀ, ਡਾਕਟਰ ਗਰੇਵਾਲ ਲੁਧਿਆਣੇ ਦੇ। ਤੇ ਵੀ ਉਹ ਦੇਖੋ ਬਹੁਤ ਧਾਰਮਿਕ ਮਹਾਂਪੁਰਸ਼ ਆ, ਉਹ ਮਹਾਂਪੁਰਸ਼ਾਂ ਦੀ ਸਟੇਜ ਮੈਂ ਤੁਹਾਨੂੰ ਗਿਣਦਾ। ਤੇ ਉਹਨਾਂ ਨੇ ਵੀ ਉਹਨਾਂ ਦਾ ਨੰਬਰ ਹੈਗਾ 9876098393, ਇਹ ਉਹਨਾਂ ਦਾ ਨੰਬਰ ਹੈ ਜੀ, ਉਹਨਾਂ ਦਾ ਤੁਸੀਂ ਰੀਕਨਫਰਮ ਕਰ ਸਕਦੇ ਹੋ। ਬਾਬਾ ਜੀ ਦੇ Dhan Dhan Baba Isher Singh Ji Maharaj ਦੇ ਜਿੰਨੇ ਵੀ ਕੌਤਕ ਆ, ਨਜ਼ਾਰੇ ਆ, ਵੀ ਉਹ ਜਿਹੜੇ ਵੀ ਆਮ ਸਾਧੂ ਸੰਤਾਂ ਦਾ ਨਹੀਂ ਹੁੰਦੇ ਮਿਲਦੇ, ਤੁਸੀਂ ਦੇ ਕਹਿੰਦੇ ਹੋ। ਹੁਣ ਇੱਥੇ ਦੇਖੋ ਜੀ ਵੀ ਬਾਬਾ ਜੀ ਦੇ ਬਚਨ ਗਏ, ਫਿਰ ਕਹਿੰਦੇ ਵੀ ਸੰਗਤ ਉਹਨਾਂ ਦੀ ਕਰਨੀ ਹੈ। ਮੇਰੇ ਮਾਤਾ ਜੀ ਨੂੰ ਬਾਬਾ ਜੀ ਸਮਝਾਇਆ ਵੀ ਮਾਤਾ ਜੀ ਮੇਰੀ ਮੰਨਦੀ ਨਹੀਂ ਸੀ, ਫਿਰ ਬਾਬਾ ਜੀ ਸਮਝਾਇਆ ਫਿਰ ਵੀ ਸੰਗਤ ਜਿਹੜਾ ਕਹਿੰਦੇ ਮਹਾਂਪੁਰਸ਼ ਨੂੰ ਗਰੰਟੀ ਕਰਦਾ ਸੀ ਦਰਸ਼ਨ ਕਰਾਵਾਂਗੇ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਬਾਬਾ ਜੀ ਨੇ ਮਿਸਾਲ ਦਿੱਤੀ, ਜੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗੀ ਸਿੰਘ ਕੀਰਤਨ ਕਰਦਾ ਤੇ ਵੀ ਉਹ ਕੋਈ ਸ਼ਬਦ ਪੜ੍ਹਦਾ ਤੇ ਉਹਨੂੰ ਤੁਸੀਂ $1 ਦੇ ਦਿਓ ਜਾਂ ਇੱਕ 10 ਰੁਪਏ ਦੇ ਦਿਓ, 100 ਰੁਪਏ ਦੇ ਦਿਓ, ਉਹ ਨਹੀਂ ਕੋਈ ਵੈਲਿਊ ਹੁੰਦੀ, ਉਹਦੀ ਵੈਲਿਊ ਨਹੀਂ ਹੁੰਦੀ ਕੋਈ। ਬਾਬਾ ਜੀ ਵਚਨ ਕੀਤੇ ਵੀ ਜੇ ਜਿਸੇ ਮਹਾਂਪੁਰਸ਼ ਆ ਵੀ ਜਿਹੜਾ ਵੀ ਉਹ ਗੁਰੂ ਗ੍ਰੰਥ ਸਾਹਿਬ ਇੱਕ ਅਥਾਹ ਸਮੁੰਦਰ ਆ ਵੀ ਗੁਰਬਾਣੀ ਦਾ, ਮਹਾਂਪੁਰਸ਼ ਉਹਦੇ ਵਿੱਚੋਂ ਸਾਨੂੰ ਕੱਢ ਕੇ ਵੀ ਸਮਝ ਰੱਖਦੇ ਆ ਵੀ ਉਹ ਤੁਕਾਂ ਜਿਹੜਾ ਕਿ ਤੁਹਾਡੇ ਕੰਮ ਆਉਂਦੀ ਆ ਤੇ ਕੰਮ ਆਉਂਦੀ ਵੀ ਇਸ ਸੰਸਾਰਕ ਜੀਵਨ 'ਚ ਕੰਮ ਆਉਂਦੀ ਆ। ਉਹ ਇਹ ਬਾਬਾ ਜੀ ਵੀ ਸੁਮੱਤ ਦਿੱਤੀ। ਫਿਰ ਮੇਰੇ ਮਾਤਾ ਜੀ ਜਿਹੜੇ ਕਿ 1946 ਦੇ ਗ੍ਰੈਜੂਏਟ ਸੀ ਵੀ ਖਾਲਸਾ ਕਾਲਜ, ਗਵਰਨਮੈਂਟ ਖਾਲਸਾ ਕਾਲਜ, ਗੁਰੂ ਹਰਗੋਬਿੰਦ ਖਾਲਸਾ ਕਾਲਜ ਸਿੱਧਵਾਂ ਖੁਰਦ ਤੋਂ, ਤੇ ਫਿਰ ਉਹਨਾਂ ਦੀ ਬਹੁਤ ਸ਼ਰਧਾ ਬੱਝੀ, ਫਿਰ ਬਹੁਤ ਸ਼ਰਧਾ ਬੱਝੀ ਹਮੇਸ਼ਾ। ਮੇਰੇ ਮਾਤਾ ਜੀ ਦੇਖੋ ਜੀ 83 ਸਾਲ ਦੀ ਉਮਰ ਦੇ ਵਿੱਚ ਉਹ ਜਾ ਕੇ ਉਹਨਾਂ ਨੇ ਵੀ ਸਰਵਿਸ ਹੋਏ ਜੀ, ਪਰ 83 ਸਾਲ ਦੀ ਉਮਰ ਵਿੱਚ ਜਾ ਕੇ ਉਹਨਾਂ ਨੇ ਵੀ ਸਵੇਰੇ 3 ਵਜੇ ਉੱਠ ਕੇ ਪ੍ਰਸ਼ਾਦਾ ਪਕਾ ਕੇ, ਇਸ਼ਨਾਨ ਕਰਕੇ ਪ੍ਰਸ਼ਾਦਾ ਪਕਾ ਕੇ ਨਾਨਕਸਰ ਭੇਜਦੇ ਰਹੇ।
ਤੇ ਉਹ ਕਹਿੰਦੇ ਮੈਂ ਕਿਤੇ ਡਿਊਟੀ ਨਹੀਂ ਭਜਾਉਣੀ, ਵੀ ਬਹੁਤ ਸ਼ਰਧਾ ਸੀ ਉਹਨਾਂ ਦੇ। ਬਾਬਾ ਜੀ ਗਏ ਵੀ, ਉਹ ਕਿਵੇਂ ਗਏ ਵੀ ਦਰਗਾਹ ਨੂੰ ਕਦੋਂ ਤੋਂ ਗਏ ਆ? ਜਦੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਜਦੋਂ ਜਨਮ ਦਿਨ ਸੀਗਾ, ਅਵਤਾਰ ਧਰਨ ਦਾ ਦਿਹਾੜਾ ਸੀਗਾ, ਉਸੇ ਦਿਨ ਰਾਈਟ ਸੇਮ ਡੇ ਉਹਦਾ ਆਪਣੇ ਬਈ ਆਪਣੇ ਹੋ ਰਹੇ ਸੀ, ਆਰਤੀ ਪੜ੍ਹੀ ਜਾ ਰਹੀ ਸੀ ਉਧਰ। ਮੇਰੇ ਮਾਤਾ ਜੀ ਕੱਪੜੇ ਪ੍ਰੈਸ ਕੇ ਕਰਵਾਏ ਉਹਨਾਂ ਨੇ ਨਾਨਕਸਰ ਲਈ ਤੇ ਉਸ ਰੋਸ ਹੋਏ। ਇਹ ਦੇਖੋ ਜੀ, ਇਹ ਚੀਜ਼ਾਂ ਬਹੁਤ ਬਣਦੀ। ਫਿਰ ਮਾਤਾ ਜੀ, ਮੇਰਾ ਕਹਿਣ ਦਾ ਮਤਲਬ ਬਾਟਮ ਲਾਈਨ ਇਹ ਹੈ ਜੀ, ਮੇਰਾ ਕਹਿਣ ਦਾ ਮਤਲਬ ਆਪਾਂ ਸ਼ਰਧਾ ਰੱਖਾਂਗੇ ਵੀ ਤੁਸੀਂ ਸਭ ਕੁਝ। If you have a faith, you can get everything. If you have a faith, you can get everything. If you don't have faith, don't expect anything from Guru Sahib, Guru Sahib or anybody else. Baba ji ਬਚੇ ਸੀ ਵੀ ਫੇਥ ਦੀ ਗੱਲ ਹੁੰਦੀ ਹੈ। ਜੋ ਧੰਨੇ ਭਗਤ ਦੀ ਫੇਥ ਸੀ, ਉਹ ਸਭ ਕੁਝ ਹਟ ਗਿਆ। ਇੱਥੇ ਫੇਥ ਦੀ ਨਿਸ਼ਚੈ ਗੱਲ ਹੁੰਦੀ ਹੈ, ਇੱਥੇ ਨਹੀਂ ਫੇਥ ਦੀ ਗੱਲ ਹੁੰਦੀ ਹੈ ਵੀ ਆ ਮੈਂ ਵੀ ਫੇਥ ਇੱਥੇ ਵੀ RS Kang, commissioner RS Kang, ਉਹ ਸੱਚ ਮੰਨਦਾ ਫੋਟੋ ਵੀ ਦਿਖਾਉਣਾ ਜੀ। ਹਾਂਜੀ, ਉਹਨਾਂ ਦੀ ਫੋਟੋ ਵੀ ਤੇ ਫੋਟੋ ਪਹਿਲੀ ਵਾਰ ਦਿਖਾ ਰਹੀ ਹੈ ਜੀ ਫੋਟੋ ਇਹ ਵੀ ਫੋਟੋ ਪਹਿਲੀ ਵਾਰ ਆ ਰਹੀ ਹੈ ਵੀ ਇੱਥੇ ਵੀ ਆਪਾਂ ਦੇਖਿਆ ਜਾਵੇ ਨਾ ਵੀ ਹਾਂ ਦੇਖੋ RS Kang ਹੋਣੇ ਦੀ ਫੋਟੋ ਜੀ। ਇਹ ਆਪਾਂ ਤੁਸੀਂ ਜ਼ੂਮ ਕਰਕੇ ਦੇਖੋ, ਜ਼ੂਮ ਕਰਕੇ ਦੇਖੋ। ਕਮਿਸ਼ਨਰ ਲੁਧਿਆਣੇ ਦੇ ਤੇ ਪਟਿਆਲੇ ਦੇ ਕਮਿਸ਼ਨਰ ਸੀ। ਤੇ ਇਹਨਾਂ ਦੀ ਲੜਕੀ ਨਾ ਜੀ ਗੁੰਗੀ ਸੀ ਲੜਕੀ ਇਹਨਾਂ ਦੀ, ਗੁੰਗੀ ਲੜਕੀ ਸੀ, ਬੋਲ ਨਹੀਂ ਸਕਦੀ ਸੀ। ਤੇ ਫਿਰ ਇਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਇਹਨਾਂ ਨੇ ਬੇਨਤੀ ਕੀਤੀ, ਪਰ ਮਹਾਂਪੁਰਸ਼ ਵੀ ਜਿਹਨਾਂ ਉਹਨਾਂ ਦੇ ਗੁਰੂ ਨਾਲ ਹੀ ਜੋੜਨਾ ਮਹਾਂਪੁਰਸ਼ਾਂ ਨੇ। ਫਿਰ ਬਾਬਾ ਜੀ ਕੋਲ ਬੇਨਤੀ ਕੀਤੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ, ਤੇ ਉਹ ਕਹਿੰਦੇ ਵੀ ਸਾਡੀ ਲੜਕੀ ਗੁੰਗੀ ਹੈ ਜੀ। ਕਹਿੰਦੇ ਬਾਬਾ ਜੀ ਇਹ ਬੋਲਦੀ ਨਹੀਂ, ਅਸੀਂ ਤਾਂ ਬਹੁਤ ਅਪਸੈਟ ਆ ਵੀ ਸਭ ਕੁਝ ਦਿੱਤਾ ਮਾਲਕ ਨੇ, ਤੁਹਾਡੀ ਕਿਰਪਾ ਵਾ, ਸਭ ਕੁਝ ਦਿੱਤਾ ਸਾਡੇ ਕੋਲ, ਪਰ ਲੜਕੀ ਵੱਲੋਂ ਅਸੀਂ ਬਹੁਤ ਪਰੇਸ਼ਾਨ ਹਾਂ। ਮੈਂ ਤੋਂ ਦੋ ਫੋਨ ਨੰਬਰ ਦਿੱਤੇ ਜੀ, ਮਹੇਸ਼ ਸਿੰਘ ਗਰੇਵਾਲ ਤੇ ਡਾਕਟਰ ਗਰੇਵਾਲ ਸਾਹਿਬ, ਤੇ ਤੁਸੀਂ reconfirm, it's better to call them, reconfirm from them actually. And ਫਿਰ ਨਾ ਬਾਬਾ ਜੀ ਨੂੰ ਪੁੱਛ ਕੀਤੇ, ਬਾਬਾ ਜੀ ਵੀ ਲੜਕੀ ਅਸੀਂ ਪਰੇਸ਼ਾਨ ਹਾਂ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਤਾਂ ਕਹਿੰਦੇ ਇਹ ਤਾਂ ਕੋਈ ਕਹਿੰਦੇ ਵੀ ਕੋਈ ਕੰਗ ਕੋਈ ਗੱਲ ਕੋਈ ਖਾਸ ਨਹੀਂ। ਤੇ ਉਹ ਕਹਿੰਦੇ ਬਾਬਾ ਜੀ ਹੱਥ ਜੋੜੇ ਜੀ ਉਹਨੇ, ਕਹਿੰਦੇ ਬਾਬਾ ਜੀ ਸੋਝੀ ਪਾਓ। ਬਾਬਾ ਜੀ ਕਹਿੰਦੇ ਐ ਕਰੋ, ਕਿਸੇ ਚੰਗੇ ਪਾਠੀ ਕੋਲੋਂ, ਸੁਣੋ ਜੀ ਗੱਲ, ਕਿਸੇ ਚੰਗੇ ਪਾਠੀ ਕੋਲੋਂ ਤੁਸੀਂ ਵੀ ਸਹਿਜ ਪਾਠ ਕਰਾਓ, ਸਹਿਜ ਪਾਠ ਕਰਾਓ, ਸਹਿਜ ਪਾਠ ਕਰਾਓ, ਸਹਿਜ ਪਾਠ ਤੇ ਆਪ ਕੋਸ਼ਿਸ਼ ਕਰੋ ਸੁਣਨ ਦੀ, ਵੱਧ ਤੋਂ ਵੱਧ try to get as much time you can actually. So ਵੀ ਇਹਦਾ ਮਤਲਬ ਇਹ ਨਹੀਂ ਬਸ ਸਾਰਾ ਦਿਨ ਉੱਥੇ ਤੁਸੀਂ ਕੰਮ ਵੀ ਕਰਨਾ, ਕਮਿਸ਼ਨਰ ਹੋ ਤੁਸੀਂ, ਵੀ try to get the time as much you can actually, maximum time. ਤੇ ਉਹ ਕਹਿੰਦੇ ਸਤ ਵਚਨ ਜੀ। ਫਿਰ ਉਹਨਾਂ ਨੇ ਵੀ ਆਪਣਾ ਬਾਬਾ ਜੀ ਕੋਲ ਵੀ ਆਪਣਾ ਉਹਨਾਂ ਨੇ ਇੱਕ ਪਾਠੀ ਲਿਆਂਦਾ ਜੀ, ਪਾਠੀ ਸਿੰਘ ਲਿਆਂਦਾ, ਵੀ ਉਹ ਕਹਿੰਦੇ ਵੀ ਉਹ ਵੀ ਸਹਿਜ ਪਾਠ ਕਰੋ। ਫਿਰ ਬਾਬਾ ਜੀ ਕਹਿੰਦੇ ਸਹਿਜ ਪਾਠ ਜਦੋਂ ਕਰੋਗੇ, ਜਿਹੜਾ ਗੁਰੂ ਸਾਹਿਬ ਨੂੰ ਰੁਮਾਲਾ ਹੁੰਦਾ, ਗੁਰੂ ਸਾਹਿਬ ਦੀ ਸੇਵਾ ਕਰਨਾ ਰੁਮਾਲਾ ਹੁੰਦਾ, ਵੀ ਰੁਮਾਲਾ ਨਾ ਸੇਵਾ ਕਰਨਾ ਜਿਹੜਾ ਰੁਮਾਲਾ ਦਾ, ਉਸ ਰੁਮਾਲੇ ਜਦੋਂ ਪਾਠ ਦੀ ਸਮਾਪਤੀ ਹੋ ਗਈ, ਅਰਦਾਸ ਕਰੋ ਗੁਰੂ ਸਾਹਿਬ ਦੇ ਸਾਹਮਣੇ, ਸੱਚੇ ਪਾਤਸ਼ਾਹ ਵੀ ਵਿੱਚ ਬਾਬਾ ਜੀ ਫਿਰ ਪੜ੍ਹ ਕੇ ਸੁਣਾਇਆ, ਜਿਵੇਂ ਨਾ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਪਹਿਲਾਂ ਇਹ ਕਹੋ ਆਪਣੇ ਸੇਵਕ ਕੀ ਆਪੇ ਰਾਖੇ, ਪਹਿਲਾਂ ਅਰਦਾਸ ਫਿਰ ਕਰੋ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੇ। ਸੇਵਕ ਕੋ ਨਿਕਟੀ ਹੋਇ ਦਿਖਾਵੇ, ਸੇਵਕ ਕੋ ਨਿਕਟੀ ਹੋਇ ਜਾਏ। ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੇ। ਰਹਾਉ ਹੈ ਜੀ। ਤਿਸ ਸੇਵਕ ਕੇ ਹਉ ਬਲਿਹਾਰੀ ਜੋ ਆਪਣੇ ਪ੍ਰਭ ਭਾਵੇ, ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੇ। ਇਹ 403 ਅੰਗ ਚ ਹੈ ਜੀ। ਫਿਰ ਬਾਬੇ ਨੇ ਇਹ ਵੀ ਬਚਨ ਕੀਤੇ, ਫਿਰ ਦੱਸਿਆ। ਫਿਰ ਬਾਬਾ ਜੀ ਉਹ ਕਹਿੰਦੇ ਜੀ ਸਤ ਵਚਨ ਸੱਚੇ ਪਾਤਸ਼ਾਹ। ਤੇ ਬਾਬਾ ਜੀ ਕਹਿੰਦੇ ਜੇ ਹੁਕਮਨਾਮਾ ਆਊ ਨਾ, ਫਿਰ ਕਹਿੰਦੇ ਗੁਰੂ ਸਾਹਿਬ ਵੀ ਗੁਰੂ ਸਾਹਿਬ ਬਚਨ ਕਰਦੇ ਸੀ ਕਿ ਜਿਹੜਾ ਵੀ ਆਪਣਾ ਹੁਕਮਨਾਮਾ ਆਊਗਾ ਨਾ, ਫਿਰ ਹੁਕਮਨਾਮੇ ਦੇ ਵਿੱਚ ਮੋਹਰ ਲਾ ਦੇਣੀ ਆ ਉਹਨਾਂ ਨੇ ਵੀ whether your ਅਰਦਾਸ being accepted or not. Because at that time you have to be very careful ਵੀ whatever hukamnama you are getting actually. ਬਈ ਜਿਹੜਾ ਕੋਈ ਹੁਕਮਨਾਮਾ ਦੋਗੇ ਪ੍ਰਸੰਨਤਾ ਦਾ ਵੀ ਉਹਦੇ ਚ ਵੀ ਬਾਬਾ ਜੀ ਬਚਨ ਕਰਦੇ ਸੀ, ਫਿਰ ਵੀ ਸਾਨੂੰ ਪ੍ਰਸੰਨਤਾ ਗੁਰੂ ਸਾਹਿਬ ਮਿਲ ਚੁੱਕੀ। ਹੁਕਮਨਾਮੇ ਦੱਸ ਦੇਣਾ whether your ਅਰਦਾਸ is being accepted or not is entirely up to the Hukamnama Sahib. Nanak Sahib the main ਪਰੰਪਰਾ ਉਹ ਹੁਕਮਨਾਮੇ ਤੇ ਆਧਾਰਿਤ ਹੈ, ਹੁਕਮਨਾਮੇ ਤੇ ਪ੍ਰਸੰਨਤਾ ਹੈ ਹੁਕਮਨਾਮੇ ਲੈਣੇ। ਬਹੁਤ ਮੈਂ ਹੁਕਮਨਾਮੇ ਵੀ ਦੱਸੂਗਾ ਕੀ ਕੀ ਘਟਨਾ ਵਾਪਰੀਆਂ ਹੁਕਮਨਾਮੇ ਤੇ ਜੀ। ਇਹ ਗੱਲ। ਫਿਰ ਜਦੋਂ ਉਹਨੇ ਸੇਵਾ ਕਰਾਈ ਤੇ ਸਹਿਜ ਪਾਠ ਦਾ ਭੋਗ ਪਾਇਆ, ਸਾਰਾ ਪਰਿਵਾਰ ਉੱਥੇ ਅਰਦਾਸ ਕੀਤੀ। ਅਰਦਾਸ ਕਰਦੇ ਹੁਕਮਨਾਮਾ ਆਇਆ ਜੀ। ਤੇ ਸੋਰਠ ਮਹਲਾ ਪੰਜਵਾਂ, ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਪ੍ਰਭ ਕੀ ਸਰਨ ਸਗਲ ਭੈ ਲਾਥੇ, ਤੁਹਾਡਾ ਦੁੱਖ ਦੂਰ ਹੋ ਗਿਆ, ਦੁੱਖ ਬਿਨਸੇ ਸੁਖ ਪਾਇਆ, ਸੁੱਖ ਮਿਲ ਗਿਆ। ਦਿਆਲ ਹੋਆ ਪਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਦਿਆਲ ਹੋਆ ਪਰਬ੍ਰਹਮ ਸੁਆਮੀ, ਸੱਚੇ ਪਾਤਸ਼ਾਹ ਦਿਆਲ ਹੋ ਗਏ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀ ਤੂੰ ਮੇਰੇ ਸਾਹਿਬ ਦਾਤਾ, ਕਰ ਕਿਰਪਾ ਮੈ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ, ਤੁਹਾਡੀ ਚਿੰਤਾ ਦੂਰ ਹੋ ਗਈ। ਕਰ ਕਿਰਪਾ ਆਪਣੇ ਕਰ ਲੀਨਾ, ਮਨ ਵਸਿਆ ਅਬਿਨਾਸੀ। ਤਾ ਕੋ ਬਿਘਨ ਨ ਕੋਊ ਲਾਗੇ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਹਿਰਦੈ, ਅੰਮ੍ਰਿਤ ਰਸ ਚਾਖੇ। ਕਰ ਸੇਵਾ, ਕਰ ਸੇਵਾ ਸੇਵਕ ਪ੍ਰਭ ਆਪਣੇ, ਕਰ ਸੇਵਾ ਸੇਵਕ ਜਿਨ ਮਨ ਕੀ ਇੱਛ ਪੁਜਾਈ। ਕਿਹਨੇ ਇੱਛ ਪੁਜਾਈ? ਗੁਰੂ ਸਾਹਿਬ ਨੇ। ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੇ ਬਲਿਹਾਰੀ, ਜਿਨ ਪੂਰਨ ਪੈਜ ਰਖਾਈ। ਨਾਨਕ ਦਾਸ ਤਾ ਕੇ ਬਲਿਹਾਰੀ, ਜਿਨ ਪੂਰਨ ਪੈਜ ਰਖਾਈ। 615 ਅੰਗ ਚ ਹੁਕਮਨਾਮਾ ਇਹ ਆਇਆ। ਬਾਬਾ ਜੀ ਵਿੱਚ ਕਿਹਾ ਫਿਰ ਉਹ ਜਿਹੜਾ ਰੁਮਾਲਾ ਹੋਇਆ ਜੀ, ਕਹਿੰਦੇ ਗੁਰੂ ਸਾਹਿਬ ਦੀ ਸੇਵਾ ਰੁਮਾਲਾ, ਵੀ ਉਹ ਰੁਮਾਲੇ ਦਾ ਫਿਰ ਤੁਸੀਂ ਨਾ ਜੀ ਵੀ ਐਵੇਂ ਬਈ ਉਹਦਾ ਅੰਮ੍ਰਿਤ ਬਣਾ ਕੇ ਜਲ ਦੇ ਵਿੱਚ ਉਹ ਰੁਮਾਲਾ ਵੀ ਪਾਓ, ਪਾ ਕੇ ਜਲ ਦੇ ਵਿੱਚ ਉਹਦਾ ਵੀ ਉਹ ਅੰਮ੍ਰਿਤ ਬਣ ਜਾਂਦਾ ਜੀ।
ਜਦੋਂ ਨਾ ਆਪਾਂ ਅੰਮ੍ਰਿਤ ਕਿਵੇਂ ਛਕਾਉਣੇ, ਆਪਾਂ ਪੰਜ ਬਾਣੀਆਂ ਤਾਂ ਪੜ੍ਹਦੇ ਹਾਂ, ਜਪਜੀ ਸਾਹਿਬ, ਜਾਪ ਸਾਹਿਬ, ਤੌਪ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ ਪੜ੍ਹਦੇ ਹਾਂ। ਆਨੰਦ ਸਾਹਿਬ ਪੜ੍ਹ ਕੇ ਵੀ ਉਦੋਂ ਬਾਅਦ ਵੀ ਖੰਡਾ ਬਾਟਾ ਫੇਰ ਕੇ ਆਪਾਂ ਵੀ ਸਾਰਾ ਵੀ ਉਹ ਅੰਮ੍ਰਿਤ ਬਣ ਜਾਂਦਾ, ਕਿਉਂਕਿ ਬਾਣੀ ਅੱਜ ਜਲ ਰੱਖਦੇ ਬਾਣੀ ਦੇ ਕੋਲ, ਉਹ ਵੀ ਬਾਣੀ ਜਲ ਬਾਣੀ ਸੁਣਦਾ। ਇਸ ਸਭ ਬਾਬਾ ਜੀ ਬਚਨ ਕੀਤੇ, ਉਹ ਰੱਖ ਕੇ ਜਿਹੜਾ ਕੁੰਭ ਵਾਲਾ ਜਲ ਹੋਊਗਾ ਰੱਖਿਆ ਹੋਊਗਾ, ਉਹਦੇ ਵਿੱਚ ਤੁਸੀਂ ਉਹ ਰੁਮਾਲਾ ਵੀ ਭਿਉਂ ਕੇ ਨਾ, ਉਹ ਘੋਲ ਕੇ, ਘੋਲ ਕੇ ਪਾ ਕੇ ਤੇ ਅੱਧਾ ਗਲਾਸ ਦੇ ਵਿੱਚ ਉਹਨੂੰ ਛਕਾ ਦਿਓ ਬੇਟੀ ਨੂੰ, ਉਹ ਕਹਿੰਦੇ ਬੋਲਣ ਲੱਗ ਜੂ। ਦੇਖੋ ਜੀ ਮੈਜਿਕ, ਦੇਖੋ ਜੀ ਮਿਰੇਕਲ ਕਿਸ ਤਰ੍ਹਾਂ do happens in life. ਅੱਜ ਮੇਰੀ ਕਿਸ ਤਰ੍ਹਾਂ ਗੱਲ ਹੁੰਦੀ ਸੀ ਤੇ ਮੈਨੂੰ ਕਹਿੰਦਾ ਵੀ ਇਹ ਤਾਂ ਪੋਸੀਬਲ ਹੀ ਨਹੀਂ ਹੁੰਦਾ, ਕੈਨੇਡਾ 'ਚ ਕਿਸ ਤਰ੍ਹਾਂ ਗੱਲ ਹੁੰਦੀ ਸੀ, ਕਹਿੰਦਾ ਪੋਸੀਬਲ ਨਹੀਂ ਹੁੰਦਾ। ਮੈਂ ਕਿਹਾ ਕਿਉਂ ਨਹੀਂ ਹੁੰਦੀ ਪੋਸੀਬਲ, ਵੀ ਇਹ ਤਾਂ ਵੀ ਫੇਥ ਦੀ ਗੱਲ ਆ। ਮੈਂ ਕਿਹਾ ਧੰਨੇ ਭਗਤ ਦੀ ਕਿਵੇਂ ਹੋ ਗਈ? ਮੈਂ ਕਿਹਾ ਸਾਨੂੰ ਜ਼ਿੰਦਗੀ ਨਵੀਂ ਮਿਲੀ ਆ, ਮੈਨੂੰ ਮਿਲੀ ਆ। ਮੇਰੇ ਗ੍ਰੈਂਡਫਾਦਰ ਡਾਕਟਰ, ਮੇਰੇ ਮੈਟਰਨਲ ਗ੍ਰੈਂਡਫਾਦਰ ਉਹ ਵੀ ਡਾਕਟਰ, ਮੇਰੇ ਫਾਦਰ ਪ੍ਰਿੰਸੀਪਲ, ਮੇਰਾ ਵੱਡਾ ਬ੍ਰਦਰ ਕਮਾਂਡਰ ਇੰਡੀਅਨ ਨੇਵੀ, ਤੇ ਸਾਡੇ ਸਾਰਾ ਫੈਮਿਲੀ ਪੜ੍ਹੀ ਲਿਖੀ ਹੈ। ਤੇ ਪਰ ਮੈਂ ਦਾਸ ਸਰੀਰ ਛੱਡ ਗਿਆ ਸੀ ਤੇ ਬਾਬਾ ਜੀ ਨੇ ਅੰਮ੍ਰਿਤ ਮੂੰਹ ਚ ਪਾਇਆ ਸੀ, ਦਾਸ ਨੂੰ ਜੀਵਤ ਹੋ ਗਏ ਸੀ। ਇੱਕ ਨਹੀਂ ਕਿ ਹਜ਼ਾਰਾਂ ਮਿਸਾਲਾਂ ਬਣ ਜਾਂਦੀਆਂ। ਫਿਰ ਉਹ ਜਿਹੜਾ ਉਹਨਾਂ ਨੇ ਫਿਰ ਅੰਮਾ ਜਿਹੜਾ ਸੀ, ਜਲ ਜਿਹੜਾ ਸੀਗਾ, ਉਹ ਵੀ ਬੇਟੀ ਦੇ ਮੂੰਹ ਚ ਪਾਇਆ ਜੀ, ਪਿਆਈ ਉਹਨੂੰ। ਤੇ ਤੁਸੀਂ ਬਲੀਵ ਕਰੋ ਜੀ, ਉਹਨਾਂ ਨੂੰ ਪੁੱਛੋ ਗਰੇਵਾਲ ਸਾਹਿਬ ਨੂੰ। ਤੇ ਬਾਬਾ ਜੀ ਨੇ ਵੀ ਇਹ ਵਚਨ ਦੱਸੇ ਹੋਏ ਆ ਜੀ, ਬਾਬਾ ਜੀ ਨੇ ਆਪ ਵੀ ਦੱਸਿਆ ਵਚਨ, ਬਾਬਾ ਈਸ਼ਰ ਸਿੰਘ ਮਹਾਰਾਜ ਲੜਕੀ ਬੋਲਣ ਲੱਗ ਗਈ ਸੀ। ਇਹ ਮਹਾਰਾਜ ਬਾਬਾ ਜੀ ਨੇ ਜਿੰਨੇ ਜੋੜਿਆ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਨਾਲ, ਆਪਣੇ ਨਾਲ ਨਹੀਂ ਜੋੜਿਆ, ਵੀ ਆਪਣੇ ਨਾਲ ਨਹੀਂ ਕੋਈ ਜੋੜਿਆ। ਤੇ ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂੜ ਤਨ ਲਾਵੇ। ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂੜ ਤਨ ਲਾਵੇ। ਮਨ ਤਨ ਅਰਪ ਧਰੇ ਗੁਰ ਆਗੇ, ਸਤ ਪਦਾਰਥ ਪਾਵੇ। ਜੋ ਮਨ ਤਨ ਗੁਰੂ ਅੱਗੇ ਰੱਖ ਦਿਓ, ਸਭ ਕੁਝ ਮਿਲ ਜਾਂਦਾ। ਤੇ 391 ਅੰਗ ਵਿੱਚ ਹਾਂਜੀ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਜਿਹਨੇ ਚਾਰ ਪਦਾਰਥ ਲੈਣੇ ਆ, ਆਹੀ ਜੇ ਕੋਈ ਵੀ ਚਾਰ ਪਦਾਰਥ ਦੇ ਵਿੱਚ ਹੀ ਹੁੰਦੀ ਆ, ਵੀ ਜਿਹੜੀਆਂ ਚੀਜ਼ਾਂ ਦੁੱਖ ਤਕਲੀਫਾਂ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਤੇ ਸੇਵਾ ਲਾਗੇ। ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ। ਜਾਂ ਵੀ ਜੇ ਕੋ ਆਪਣੀ ਸੋਭਾ ਲੋੜੇ, ਸਾਧ ਸੰਗ ਹਉਮੈ ਛੋਰੇ ਦੂਰ ਕਰ ਦਿਓ। ਜੇ ਕੋਈ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸਰਨੀ ਪਰੇ। 266 ਅੰਗ ਚ ਆਉਂਦੇ। ਬਾਬਾ ਜੀ ਨੇ ਬਚਨ ਕੀਤੇ। ਫਿਰ ਉਹ ਦੇਖੋ ਜੀ, ਇਹ ਬਾਬਾ ਜੀ ਨੇ ਇਹ ਬਚਨ ਫਿਰ ਆਪ ਵੀ ਸੁਣਾਏ ਹੋਏ ਆ ਜੀ, ਆਪ ਬਾਦਸ਼ਾਹ ਨੇ ਫਰਮਾਏ ਹੋਏ ਆ ਜੀ। ਤੇ ਵੀ ਇਹ ਆ ਬਚਨ ਬਾਬੇ ਨੇ ਸੁਣਾਏ, ਫਿਰ ਉਹਨਾਂ ਦੀ ਸ਼ਰਧਾ ਬੱਝੀ। ਫਿਰ ਉਹਨਾਂ ਨੇ ਵੀ ਉਦੋਂ ਬਾਅਦ ਸੰਪਟ ਪਾਠ ਵੀ ਕਰਾਇਆ ਘਰੇ, ਫਿਰ ਸਾਰਾ ਪਰਿਵਾਰ ਆਇਆ ਵੀ ਪਹੁੰਚਿਆ। ਫਿਰ ਉਹਨੇ ਪ੍ਰਸ਼ਾਦ ਲੈ ਕੇ ਬਾਬਾ ਜੀ ਕੋਲ ਪਹੁੰਚੇ। ਫਿਰ ਕਹਾ ਵੀ ਇਹ ਕਹਿੰਦੇ ਨੇ ਗੁਰਬਾਣੀ 'ਚ ਜੀ ਕਿ ਕਬੀਰ ਸੇਵਕ ਦੋਇ ਭਲੇ, ਇੱਕ ਸੰਤ ਇੱਕ ਰਾਮ। ਕਬੀਰ ਸੇਵਕ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਹੈ, ਸੰਤ ਜਪਾਵੇ ਨਾਮ। ਸੰਤ ਕਿਹੜੇ? ਸੰਤ ਜਪਾਵੇ ਨਾਮ। 373 ਅੰਗ ਚ ਸੰਤ ਉਹ ਹੋਵੇ ਜਿਨ੍ਹਾਂ ਨੇ ਦੋ ਚੀਜ਼ਾਂ ਤੋਂ ਵੀ ਜਿੱਤਿਆ ਹੋਵੇ, ਜੜ ਤੇ ਚੇਤਨ ਮਾਇਆ ਦਾ ਜਿਨ੍ਹਾਂ ਨੇ ਤਿਆਗ ਕੀਤਾ ਹੋਵੇ।
ਜੜਤ ਚੇਤਨ ਮਾਇਆ ਤੇ ਆ ਕੀਤਾ। ਕੀ ਸੀ? ਬਾਬਾ ਜੀ ਬਚਨ ਕਰਦੇ ਸੀ, ਇਸਤਰੀ ਨੂੰ ਮਾਂ, ਪੈਸੇ ਨੂੰ ਗਊ ਦਾ ਹੱਡ ਸਮਝੇ, ਪੈਸੇ ਨੂੰ ਮਾਂ, ਪੈਸੇ ਨੂੰ ਗਊ ਦਾ ਹੱਡ। ਤੇ ਵੀ ਉਹ ਰੱਖੋ, ਜਿਹੜਾ ਰੱਖੂ ਉਹਦੇ ਵੀ ਸਾਰਾ ਕੁਛ ਵੀ ਗੁਰੂ ਸਾਹਿਬ ਬਖਸ਼ ਦਿੰਦੇ। ਹੁਣ ਜਿਹੜੇ ਨਾਨਕਸਰ ਦੇ, ਆਪਣੇ ਨਾਨਕਸਰ ਦੀ ਮਰਿਆਦਾ ਇਹ ਹੈ ਜੀ, ਤੇ ਵੀ ਕੋਈ ਇੱਥੇ ਨਾਨਕਸਰ ਇੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਪਲੰਘ ਹੋਊ, ਅਸੀਂ ਮਰਿਆਦਾ ਰਜਿਸਟਰ ਕਰਾਵਾਂਗੇ ਸੂਨ ਐਸ ਸੂਨ ਪੋਸੀਬਲ ਰਜਿਸਟਰ ਕਰਾਵਾਂਗੇ, ਇਹ ਚੀਜ਼ ਲਾਗੂ ਕਰਾਵਾਂਗੇ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਜੋ ਮਰਿਆਦਾ ਸੀਗੀ ਨਾਨਕਸਰ, ਉਹ ਮਰਿਆਦਾ ਵੀ should be ਲਾਗੂ ਓਵਰ there ਹੈ। ਇਹ ਲਾਗੂ ਅਸੀਂ ਕਰਾਵਾਂਗੇ, ਇਹ ਵੀ ਛੇਤੀ ਕਰਾਂਗੇ। ਪਰ ਅਸੀਂ ਇਨਾਮ ਵੀ ਰੱਖਿਆ ਸੀ, 2 ਮਹੀਨੇ ਹੋ ਗਏ ਜੀ, ਤੇ 50,000 ਦਾ ਇਨਾਮ ਵੀ ਰੱਖਿਆ। ਜੇ ਸਾਨੂੰ ਕੋਈ ਦੱਸੂਗਾ, ਅਸੀਂ ਵੀ ਅਸੀਂ ਮਾਫੀ ਮੰਗਾਂਗੇ। ਤੇ ਹੁਣ ਤੇ ਆਪਣੇ ਨਾਨਕਸਰ ਕੋਈ ਬੈੱਡ ਨਹੀਂ ਹੋਊਗਾ। ਤੇ ਵੀ ਦੇਖੋ ਤੁਸੀਂ, ਕੋਈ ਬੈੱਡ ਨਹੀਂ ਹੋਊ, ਸਿਰਫ ਬਾਬਾ ਜੀ ਦਾ ਆਸਣ ਵੀ ਭੁੰਜੇ ਆ। ਦੇਖੋ ਵੀ ਬਾਬਾ ਈਸ਼ਰ ਮਹਾਰਾਜ 12 ਦਰੀਸ 'ਚ ਬਾਬਾ ਨੰਦ ਸਿੰਘ, ਬਾਬਾ ਈਸ਼ਰ ਦੇ ਆਸਣ ਵੀ ਉੱਥੇ ਗੁਰੂ ਸਾਹਿਬ ਹੈ ਨਹੀਂ, ਉੱਥੇ ਵੀ ਤੁਸੀਂ ਦੇਖੋ ਤੇ ਵੀ ਪਰ ਆਸਣ ਬਾਬਾ ਜੀ ਦੇ ਭੁੰਜੇ, ਬਾਬਾ ਈਸ਼ਰ ਸਿੰਘ ਮਹਾਰਾਜ ਦਾ ਆਸਣ ਭੁੰਜੇ ਆ। ਉੱਪਰ ਤਾਂ ਉੱਪਰ ਦੇਖੋਗੇ ਤਾਂ ਬਾਬਾ ਜੀ ਆਸਣ ਦੇ ਉਹ ਵੀ ਉੱਪਰ ਗੁਰੂ ਗ੍ਰੰਥ ਸਾਹਿਬ ਹੋਣਗੇ। ਇਹ ਚੀਜ਼ ਬਹੁਤ ਮੇਨ ਚੀਜ਼ ਹੈ ਜੀ। ਤੇ ਨਾਨਕਸਰ ਸਾਰੇ ਮਹਾਂਪੁਰਸ਼ਾਂ ਦੇ ਆਸਣ ਭੁੰਜੇ ਆ। ਤੇ ਉਹ ਤਾਂ ਛੱਡੋ ਜੀ, ਮੈਂ ਇੱਥੇ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲਿਆਂ ਦੇ, ਉਹਨਾਂ ਨੇ ਮਰਿਆਦਾ ਬਹੁਤ ਰੱਖੀ ਹੋਈ ਹੈ, ਸਾਰੇ ਪਾਸੇ ਮੋਇਆ। ਮੈਂ ਉਹਨਾਂ ਦੇ ਠਾਠ 'ਚ, ਸਾਡੇ ਘਰੇ ਵੀ ਉਹਨਾਂ ਨੇ ਦੋ ਤਿੰਨ ਚਰਨ ਪਾਇਆ ਬਾਬਾ ਗੁਰਦੇਵ ਸਿੰਘ ਜੀ। ਤੇ ਸਾਡੇ ਘਰੇ ਜਿੰਨੇ ਬਾਬਾ ਜੀ ਦੇ ਸਾਹਿਬ ਮਹਾਂਪੁਰਸ਼ ਸਾਰਿਆਂ ਨੇ ਚਰਨ ਪਾਇਆ। ਬਾਬਾ ਗੁਰਦੇਵ ਸਿੰਘ ਜੀ ਨੇ ਚਰਨ ਪਾਇਆ, ਇੰਗਲੈਂਡ ਮੇਰੇ ਕੋਲ ਚਰਨ ਪਾਇਆ ਘਰੇ, ਅਮਰੀਕਾ 'ਚ ਵੀ ਚਰਨ ਪਾਇਆ। ਉਹਦੇ ਜਿੰਨੇ ਠਾਠ ਮੈਂ ਦੇਖਿਆ ਜੀ, ਇੱਥੇ ਅਮਰੀਕਾ 'ਚ ਦਰਸ਼ਨ ਕੀਤੇ ਆ ਜੀ, ਹਿਊਸਟਨ ਟੈਕਸਸ ਵੀ ਦੇਖਿਆ, ਕੈਲੀਫੋਰਨੀਆ ਇੱਥੇ ਆਪਣਾ ਫਰਿਜ਼ਨੋ ਵੀ ਦਰਸ਼ਨ ਕੀਤੇ ਆ, ਮੈਂ ਬਰੈਂਪਟਨ ਕੈਨੇਡਾ 'ਚ ਵੀ ਦਰਸ਼ਨ ਕੀਤੇ ਆ, ਸਰੀ ਕੈਨੇਡਾ 'ਚ ਵੀ ਮੈਂ ਦਰਸ਼ਨ ਕੀਤੇ ਆ, ਹੋਰ ਮੈਂ ਸਾਰੇ ਠਾਠਾਂ ਦੇ ਦਰਸ਼ਨ ਕੀਤੇ ਆ। ਇੰਡੀਆ 'ਚ ਤਾਂ ਚਲੋ ਕਰਨੇ ਕਰਨੇ, ਰਜਿੰਦਰ ਨਗਰ, ਹੋਰ ਸਾਰੇ ਕਰਨੇ ਕਰਨੇ, ਪਰ ਬਾਹਰ ਵੀ ਉਹਨਾਂ ਨੇ ਪ੍ਰੋਪਰ ਮਰਿਆਦਾ ਰੱਖੀ। ਬਾਬਾ ਜੀ ਦਾ ਆਸਣ ਜਿਹੜਾ ਭੁੰਜਿਆ, ਉਹਨਾਂ ਦੇ ਆਪ ਦੇ ਵੀ ਆਸਣ ਭੁੰਜੇ ਆ। ਪਰ ਬਾਬਾ ਗੁਰਦੇਵ ਸਿੰਘ ਜੀ ਬਿਰਧ ਅਵਸਥਾ 'ਚ ਹੋ ਗਏ, ਉਹ ਆਪ ਆਸਣ ਭੁੰਜੇ ਉਹਨਾਂ ਦਾ, ਆਪ ਦਾ ਆਸਣ ਭੁੰਜੇ ਉਹਨਾਂ ਦਾ। ਉਹਨਾਂ ਨੇ ਮਰਿਆਦਾ ਐਸਾ ਰੱਖੀ ਵੀ ਉਹੀ ਮਰਿਆਦਾ ਰੱਖਣੀ। ਫਿਰ ਦੇਖੋ ਕਿੰਨੀ ਹੈਰਾਨੀ ਦੀ ਗੱਲ ਤੁਹਾਨੂੰ ਇੱਕ ਦੱਸਣ ਲੱਗਿਆ ਜੀ, ਤੇ ਸਟ੍ਰੇਂਜ ਥਿੰਗ ਦੱਸਣ ਲੱਗਿਆ। ਜਦੋਂ ਨਾਨਕਸਰ ਦੀ ਮਰਿਆਦਾ, ਨਾਨਕਸਰ ਦੀ ਮਰਿਆਦਾ, ਜਦੋਂ ਕੀਰਤਨ ਹੋਊਗਾ ਜੀ, ਕੀਰਤਨ ਕਰਦੇ ਆ ਨਾ, ਰਾਗੀ ਸਿੰਘ ਕੀਰਤਨ ਕਰਦੇ ਆ, ਆਮ ਗੁਰਦੁਆਰੇ ਤਖਤਾਂ ਤੇ ਵੀ, ਗੁਰਦੁਆਰਿਆਂ 'ਚ ਵੀ, ਸਾਰੇ ਤਖਤਾਂ ਤੇ ਵੀ, ਗੁਰਦੁਆਰਿਆਂ 'ਚ ਰਾਗੀ ਸਿੰਘ supposed to sit on the left hand side. No, sorry, tabla Singh. The tabla Singh should be supposed to sit in the left hand side. But Darbar Sahib and Nanaksar, they are supposed to sit on the right hand side. Check ਕਰੋ। ਤੇ ਬਾਬਾ ਗੁਰਦੇਵ ਸਿੰਘ ਜਿੰਨੇ ਗੁਰਦੁਆਰੇ, ਮੈਂ ਉਹਨਾਂ ਦੇ ਦਰਸ਼ਨ ਕੀਤੇ, ਮੈਂ ਨੋਟ ਕਰਦਾ ਹੁੰਦਾ ਗੱਲਾਂ ਸਾਰੀਆਂ। ਮੈਂ ਦੇਖਿਆ ਉਹਨਾਂ ਦੇ ਸਾਰੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਤਬਲੇ ਸਿੰਘ ਆ, ਉਹ ਸਿੰਘ ਸੱਜੇ ਹੱਥ ਬਹਿੰਦੇ, ਸੱਜੇ ਹੱਥ ਬਹਿੰਦੇ, ਖੱਬੇ ਹੱਥ ਨਹੀਂ ਬਹਿੰਦੇ। ਨਾਨਕਸਰ ਵੀ ਸੱਜੇ ਹੱਥ। ਨਾਨਕਸਰ ਤੁਸੀਂ ਦੇਖੋ, ਸਵੇਰੇ ਦਰਸ਼ਨ ਕਰੋ ਤੇ ਤਬਲੇ ਸਿੰਘ ਰਾਈਟ ਹੈਂਡ ਸਾਈਡ ਤੇ ਬੈਠੇ ਹੋ, ਤੇ ਵੀ ਜਿਹੜੇ ਆਮ ਗੁਰਦੁਆਰਿਆਂ 'ਚ ਤਖਤਾਂ ਤੇ ਵੀ ਬਈ ਉਹ ਸਾਰੇ ਲੈਫਟ ਹੈਂਡ ਸਾਈਡ ਤੇ ਹੋਣਗੇ। ਇਹ ਹੈ ਜੀ, ਆਪਾਂ ਮਰਿਆਦਾ ਤੇ ਵੀ ਰੱਖੋ, ਬਾਬੇ ਤੇ ਸ਼ਰਧਾ ਰੱਖੋ ਵੀ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਭਉ ਕ੍ਰਿਸ਼ਨ ਜਮ ਨਹੀਂ ਆਵੇ ਨੇੜੇ। ਆਉਂਦਾ ਜੀ, ਦੇਖੋ 749 ਅੰਗ ਤੇ ਆ, ਮੇਰੇ ਰਾਮ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਭਉ ਕ੍ਰਿਸ਼ਨ ਜਮ ਨਹੀਂ ਆਵੇ ਨੇੜੇ। ਤੇ ਸੰਤੋ ਸਾਗਰ ਪਾਰ ਤਰੀਏ, ਜੋ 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 ਬਚਨ ਕਹੇ ਸੰਤਾਂ ਕਾ ਸੋ ਗੁਰ ਪ੍ਰਸਾਦੀ ਤਰੀਏ। ਵਚਨ ਜੀ 747 ਅੰਗ ਚ। ਤੇ ਬਾਬਾ ਜੀ ਦੇ ਬਚਨਾਂ ਤੇ ਆਪਾਂ ਫੁੱਲ ਚੜਾਓ ਜੀ, ਸਾਰੇ ਵੀ ਕਾਰਜ ਰਾਸ ਹੋ ਜਾਣਗੇ ਆਪਾਂ ਬਹੁਤ। ਅੱਜ ਮੇਰੇ ਨਾਲ ਸਵੇਰੇ ਇੱਕ ਬਹਿਸ ਸੀ ਬੰਦਾ ਜੀ, ਕਹਿੰਦਾ ਪੋਸੀਬਲ ਨਹੀਂ। ਮੈਂ ਕਿਹਾ it's do possible in life actually. ਮੈਂ ਕਿਹਾ I got lots of proof actually, I can produce. ਮੈਂ ਈਵਨ PhD guys ਹੈ, PhD ਗਾਈ ਮੈਂ ਸੋ ਲਿਆਉਂ ਸਾਹਮਣੇ, ਉਹ ਤੁਸੀਂ ਦੇਖੋ ਉਹਨਾਂ ਦੇ ਕਿਵੇਂ ਵੀ ਬੱਚੇ ਵੀ ਹੋਏ ਆ। ਗੁਰੂ ਸਾਹਿਬ ਦਾ ਸ਼ਰਧਾ ਨਾਲ ਹੋਇਆ, ਗੁਰੂ ਸਾਹਿਬ ਦਾ ਸ਼ਰਧਾ। ਆਪਣੇ ਕੈਂਸਰ ਦੇ ਵਿੱਚ ਮੈਂ ਅੱਜ ਦੇਖੋ ਜੀ ਇੱਕ ਹੋਰ ਬੇਨਤੀ ਕਰਦਾ, ਕੋਈ ਕੈਂਸਰ ਦਾ ਮਰੀਜ਼ ਹੈ ਜੀ, ਕੋਈ ਲਾਸਟ ਸਟੇਜ ਤੇ ਵੀ ਆਇਆ, ਮੈਨੂੰ ਤੁਸੀਂ ਦੱਸੋ। ਮੈਂ ਉੱਥੇ ਵੀ ਉਸ ਮੈਂ ਸਾਖੀ ਪਾਈ ਵੀ ਹੈ, ਤੁਸੀਂ ਦੇਖ ਕੇ ਸੁਣੀ। ਮੇਰੀ ਸਾਖੀ ਸੁਣ ਕੇ ਬਹੁਤ ਬੰਦਿਆਂ ਦੇ ਵੀ ਆਪਣਾ ਬਿਮਾਰੀਆਂ ਦੂਰ ਹੋ ਗਈਆਂ ਮੇਰੀ ਸਾਖੀ ਸੁਣ ਕੇ। ਕਿਵੇਂ ਬਾਬਾ ਜੀ, Dhan Dhan Baba Isher Singh ਨੇ ਬਖਸ਼ਿਸ਼ ਕੀਤੀ ਇੱਕ ਆਪਣੇ ਆਮ ਇਨਸਾਨ ਆਪਣੇ ਅੱਗੇ ਤੇ ਇੰਡਸਟਰੀਅਲਿਸਟ ਆ, ਉਹਨਾਂ ਬਖਸ਼ਿਸ਼ ਕੀਤੀ, ਉਹ ਸਭ ਪਾਰ ਕਰਦੇ ਜੀ, ਉਹ ਅਰਦਾਸ ਕਰਦੇ, ਅਰਦਾਸ ਉਹਨਾਂ ਦੀ ਸੁਣੀ ਜਾਂਦੀ ਆ, ਅਰਦਾਸ ਸੁਣੀ ਜਾਂਦੀ। ਹੋਰ ਕੋਈ ਵੀ ਬੰਦਾ ਤੁਸੀਂ ਮੈਂ ਨੋਟ ਕਰੋ, ਮੈਨੂੰ ਕਮੈਂਟ 'ਚ ਲਿਖੋ ਉਹਨਾਂ ਦਾ ਫੋਨ ਨੰਬਰ ਤੇ ਮੰਗੋ, ਮੈਂ ਦਊਂਗਾ ਜੀ। ਉਹਦੇ ਜੋ ਕਿ ਦਾਸ ਦਾ ਨਾਂ ਲਓ ਤੁਸੀਂ, ਉੱਥੇ ਵੀ ਉਹ ਸਰ ਤੁਹਾਡੀ ਬੇਨਤੀ ਕਰਨਗੇ ਅਤੇ ਵੀ ਉਹ ਕਰੋ ਐਸੀ ਵੀ ਉਹ ਕਰਨਾ ਚਾਹੀਦਾ ਜੀ, ਆਪਾਂ ਕਰੋ ਤੇ ਆਪਾਂ ਕਿਸੇ ਦਾ ਵੀ ਭਲਾ ਹੋਵੇ, ਉਹ ਚੰਗੀ ਗੱਲ ਹੈ। ਇੱਕ ਦਾ ਲਿਆਓ ਜੀ, ਇੱਕ ਦੇ ਮਗਰ ਬਣੋ, ਇੱਕ ਦਾ। ਮੈਂ ਇਸ ਨੂੰ ਬਾਰ ਬਾਰ, ਹੁਣ ਬਾਬਾ ਗੁਰਦੇਵ ਸਿੰਘ ਜੀ, ਮੈਂ ਉਹਨਾਂ ਦੀ ਮਿਸਾਲ ਦਿੰਦਾ। ਬਾਬਾ ਗੁਰਦੇਵ ਸਿੰਘ ਸਮਾਧ ਹੈ ਜੀ, ਉਹਨਾਂ ਦੇ ਦੇਖੋ ਜੀ, ਕਿਸੇ ਗੁਰਦੁਆਰੇ ਚਲੇ ਜਾਓ ਤੇ ਉਹਨਾਂ ਦੇ ਗੁਰਦੁਆਰੇ 'ਚ ਕੀ ਆਸਣ ਕੀ ਲੱਗਿਆ, Dhan Dhan Baba Isher Singh Ji ਆਸਣ। ਮੈਂ ਹਮੇਸ਼ਾ ਮੱਥਾ ਟੇਕ ਸਾਈਡ ਤੋਂ ਕਮਰੇ 'ਚ ਜਾ ਕੇ ਮੱਥਾ ਟੇਕ ਕੇ ਆਉਣਾ, ਸਾਡਾ ਸਾਰਾ ਪਰਿਵਾਰ ਹੀ। ਉਹਨਾਂ ਦਾ ਕਹਿੰਦਾ Dhan Dhan Baba Isher Singh Ji ਮਹਾਰਾਜ ਆਸਣ ਲੱਗੇ। ਉਹ ਕਹਿੰਦੇ ਵੀ ਸਾਡੇ ਲਈ ਬਾਬਾ ਨੰਦ ਸਿੰਘ ਜੀ, ਦਸੇ ਪਾਤਸ਼ਾਹੀ ਜੋਤ ਇੱਕ ਬਰਾਬਰ ਹੈ। ਅਸੀਂ ਇਹਨਾਂ ਦੇ ਵਿੱਚੋਂ ਹਾਥੀ ਦੀ ਪੈੜ 'ਚ ਸਭ ਕੁਝ ਆ ਜਾਂਦਾ, ਅਸੀਂ ਇੱਥੋਂ ਇਹਨਾਂ ਤੋਂ ਲੈਣਾ। ਹਰ ਇੱਕੋ ਦਾਤਾ ਸੇਵੀਏ, ਹਰ ਇੱਕ ਧਿਆਈਏ, ਹਰ ਇੱਕੋ ਦਾਤਾ ਸੇਵੀਏ, ਇੱਕ ਧਿਆਈਏ, ਹਰ ਇੱਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਇੱਕੋ ਤੋਂ ਮੰਗੋ, ਸਭ ਕੁਝ ਪ੍ਰਾਪਤ ਹੋ ਜਾਊਗਾ। ਜੇ ਦੂਜੇ ਤੋਂ ਮੰਗੋਗੇ ਤਾਂ ਉਹ ਲਾਜ ਮਰਾਉਣੇ ਤੇ ਤੁਹਾਡੇ ਕੰਮ ਵੀ ਨਹੀਂ ਹੋਣੇ। 590 ਅੰਗ ਚ ਆਉਂਦਾ ਜੀ।
ਹਾਂ, ਤੇ ਛਾਡ ਸਗਲ ਸਿਆਣਪਾ ਸਾਰ ਸਰਨੀ ਆਓ, ਛਾਡ ਸਗਲ ਸਿਆਣਪਾ ਸਾਰ ਸਰਨੀ ਆਓ, ਪਾਰਬ੍ਰਹਮ ਪਰਮੇਸ਼ਰੋ ਪ੍ਰਭ ਕੇ ਗੁਣ ਗਾਓ। 500 ਕਾਗਜ਼। ਇਹ ਮੇਰਾ ਅੱਜ ਸਾਖੀ ਦਾ ਮਕਸਦ ਸੀ ਕਿ ਕਿਸ ਤਰ੍ਹਾਂ ਬਾਬਾ ਜੀ ਨੇ ਗੁੰਗੀ ਕੁੜੀ ਬਾਬਾ ਜੀ ਨੇ ਬੋਲਣ ਲਾਈ ਤੇ ਉਹ ਸਾਰਾ ਪਰਿਵਾਰ ਹੁਣ ਜੁੜਿਆ, ਪੜ੍ਹਿਆ ਲਿਖਿਆ ਪਰਿਵਾਰ। ਇਹ ਵੀ ਇਹ ਨਹੀਂ ਕੋਈ ਆਮ ਬੰਦੇ ਹੈਗੇ ਜੀ, ਕਮਿਸ਼ਨਰ, ਪੰਜਾਬ ਦੇ ਕਮਿਸ਼ਨਰ ਬੰਦੇ। ਉਹ ਦੇਖੋ ਜੀ ਉਹਨਾਂ ਦੇ ਕਿਵੇਂ ਆ, ਜਿਨ੍ਹਾਂ ਨੇ ਬਾਬਾ ਜੀ ਤੋਂ ਇੱਕ ਬਲੈਸਿੰਗ ਲੈ ਲਈਆਂ, ਉਹਨਾਂ ਨੂੰ ਕਿਸੇ ਨੂੰ ਝਾਕਣ ਦੀ ਲੋੜ ਨਹੀਂ। ਇਹ ਮੈਂ ਬੇਨਤੀ ਕਰਦਾ ਇਹ ਆ। ਤੇ ਵੀ ਸਾਡਾ ਸਾਰਾ ਪਰਿਵਾਰ ਹੀ ਇੱਥੇ ਵੀ ਸਭ ਉਹਨਾਂ ਦੇ ਵੀ ਰੋਮ ਰੋਮ ਬਾਬਾ ਜੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅਸੀਂ ਇੱਕ ਆਮ ਪੇਂਡੂ ਪਰਿਵਾਰ ਸੀ, ਬਾਬਾ ਜੀ ਇਸ ਪਾਸੇ ਲਾਇਆ ਤੇ ਵੀ ਸਾਰਾ ਪਰਿਵਾਰ ਅਸੀਂ ਅੱਜ ਸੁਖੀ ਵਸਦੇ ਹਾਂ, ਉਹਨਾਂ ਦੀ ਕਿਰਪਾ ਦੁਆਰਾ ਸੁਖੀ ਵਸਦੇ ਹਾਂ। ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਮਾਫੀ ਦਿਓ। ਜੇ ਕੋਈ ਲਫ਼ਜ਼ ਵੱਧ ਘੱਟ ਲੈ ਗਿਆ ਹੋਵੇ, ਕਿਸੇ ਸ਼ਾਨ ਦੇ ਉਲਟ ਗਿਆ ਹੋਵੇ, ਦਾਸ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ, ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।